ਜਿਨ੍ਹਾਂ ਜਿਹੜੀ ਜੰਗ ਇੱਥੇ ਲੋਹਗੜ੍ਹ ਹੋਈ ਸੀ, ਪਹਿਲੀ ਜੰਗ ਦੇ ਵਿੱਚ ਇੱਕ ਕਾਠ ਦੀ ਜੋ ਤੋਪ ਬਣਾ ਕੇ ਵੈਰੀ ਔਰ ਜ਼ਾਲਮਾਂ ਨੂੰ ਭਜਾਇਆ ਸੀ, ਤੇ ਉੱਥੋਂ ਅੱਜ ਸ਼ੋਭਾ ਯਾਤਰਾ ਹਰ ਸਾਲਾਨਾ ਦੀ ਤਰ੍ਹਾਂ ਇਹ ਚੱਲ ਰਹੀ ਆ। ਇਹ ਤੋਂ ਹੁੰਦਿਆਂ ਹੋਇਆਂ ਸਟੇਸ਼ਨ ਔਰ ਛੇਹਰਟੇ ਤੋਂ ਹੁੰਦਿਆਂ ਸੰਨ ਸਾਹਿਬ ਗੁਰਦੁਆਰਾ, ਜਿਹੜਾ ਸ੍ਰੀ ਗੁਰੂ ਅਮਰਦਾਸ ਜੀ ਦਾ ਜਿਹੜਾ ਜਨਮ ਸਥਾਨ ਆ, ਤੇ ਨਾਲ ਬੀਬੀ ਵੀਰੋ ਜੀ ਦਾ ਉੱਥੇ ਪਹੁੰਚ ਰਹੀ ਆ, ਜਿਹਦੀ ਲਾਈਵ ਤਸਵੀਰਾਂ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ। ਤੇ ਇਹ ਜਿਹੜੀ ਸੱਚੀ ਸੁੱਚੀ ਬਾਣੀ ਦੇ ਜੋ ਜੁੜ ਚੁੱਕੇ ਨੇ, ਸਾਰੇ ਦੇਖਣ ਡਏ ਆ। ਸਮੂਹ ਸਿੰਘ ਖਾਲਸਾ ਸੰਸਥਾ ਨੂੰ, dalbir Singh ਵਾਲਾ ਨੂੰ, ਉਹਨਾਂ ਨੂੰ ਇਸ ਸ਼ੋਭਾ ਯਾਤਰਾ ਦੀ ਔਰ ਜਨ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਇਸ ਨਾਲ ਜਿਹੜੀ ਕਹਿੰਦੇ Dailypublictimenews channel, ਅੱਜ ਸਾਡੇ ਸਤਿਗੁਰੂ ਦਾ ਜਿਹੜਾ ਅੱਜ ਗੁਰਪੁਰਬ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਲੋਹਗੜ੍ਹ, ਜਿਹੜਾ ਸ੍ਰੀ ਗੁਰੂ ਧੰਨ ਧੰਨ ਲੋਹਗੜ੍ਹ ਸ੍ਰੀ ਜਿਹੜੀ ਸੰਨ ਸਾਹਿਬ ਗੁਰੂ ਅਮਰਦਾਸ ਜੀ ਦਾ ਜਿਹੜਾ ਜਨਮ ਸਥਾਨ ਆ, ਤੇ ਨਾਲ ਬੀਬੀ ਵੀਰੋ ਜੀ ਦਾ ਉੱਥੇ ਪਹੁੰਚ ਰਹੀ ਆ। ਸਾਡੇ ਪ੍ਰਧਾਨ ਸਾਹਿਬ ਜੀ ਆ ਨਾਲ ਖੁਦ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਜੀ ਸ਼ੁਭ ਨਾਮ ਕੀ ਤੁਹਾਡੇ ਪ੍ਰਧਾਨ ਜੀ?
ਸਰਦਾਰ ਅੰਗਰੇਜ਼ ਸਿੰਘ।
ਭਾਈ ਅੰਗਰੇਜ਼ ਸਿੰਘ ਜੀ, ਸੰਗਤਾਂ ਦੇ ਚਰਨ ਧੂੜ ਦਾਸ।
ਅੱਜ ਜਿਹੜੀ ਸ਼ੋਭਾ ਯਾਤਰਾ ਨਿਕਾਲੀ, ਕਿੱਥੋਂ ਲੈ ਕੇ ਤੇ ਕਿੱਥੇ ਚੱਲੇ ਆਪਣਾ ਜੀ?
ਇਹ ਸ੍ਰੀ ਕਿਲ੍ਹਾ ਲੋਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਤੋਂ ਸ਼ੁਭ ਨਗਰ ਕੀਰਤਨ, ਮਹਾਨ ਨਗਰ ਕੀਰਤਨ, ਜੋ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਇਹ ਮਹਾਨ ਨਗਰ ਕੀਰਤਨ ਸਵੇਰੇ ਸਾਢੇ ਅੱਠ ਨੌ ਵਜੇ ਤੋਂ ਆਰੰਭ ਹੋਇਆ ਏ, ਜੋ ਇਹ ਰੇਲਵੇ ਸਟੇਸ਼ਨ, ਪੁਤਲੀ ਘਰ, ਛਾੜਾ ਸਾਹਿਬ, ਵੱਖ-ਵੱਖ ਸਥਾਨਾਂ ਤੋਂ ਹੁੰਦਾ ਆ। ਗੁਰਦੁਆਰਾ ਜਨਮ ਸਥਾਨ ਗੁਰੂ ਕੇ ਬਾਸਰ ਕਈਆਂ ਗਿੱਲਾਂ ਵਿਖੇ ਸੰਪੂਰਨਤਾਈ ਹੋਊਗੀ। ਸਾਰੀ ਸੰਗਤ ਨੂੰ ਇਹੀ ਉਪਦੇਸ਼ ਦੇਣਾ ਚਾਹੁੰਦੇ ਆ ਕਿ ਇਹ ਨਗਰ ਕੀਰਤਨ ਤਦ ਹੀ ਸਫਲੇ ਆ ਜੇ ਅਸੀਂ ਨਸ਼ਿਆਂ ਤੋਂ ਤੇ ਕੁਰਹਿਤਾਂ ਤੋਂ ਬਚ ਸਕੀਏ ਤੇ ਆਪਾਂ ਆਪਣੇ ਜੀਵਨ ਸਫਲ ਕਰ ਸਕੀਏ।
ਇੱਕ ਮੈਸੇਜ, ਇੱਕ ਮੈਸੇਜ ਯਾਤਰਾ ਦੌਰਾਨ ਤੇ ਅੱਜ ਦਾ ਜਿਹੜਾ ਗੁਰਸਿੱਖ ਦੀ ਲਾਡਲੀ ਪਿਆਰੀ ਫੌਜ ਆ, ਇਹਨੂੰ ਇੱਕ ਨੌਜਵਾਨ ਪੀੜ੍ਹੀ ਨੂੰ ਮੈਸੇਜ ਦਿਓ ਵੀ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਵਾ।
ਅਸੀਂ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਸਾਰਾ ਸੇਵਕ ਜਥਾ, ਕਿ ਨਸ਼ਿਆਂ ਤੋਂ ਮੁਕਤ ਹੋ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਏ ਤੇ ਆਪਣਾ ਜੀਵਨ ਸਫਲ ਕਰੀਏ ਤੇ ਗੁਰੂ ਘਰ ਵਿੱਚ ਜਾ ਕੇ ਵੱਧ ਚੜ੍ਹ ਕੇ ਸੇਵਾ ਸਿਮਰਨ ਕਰਕੇ ਆਪਣਾ ਤਨੋਂ ਮਨੋਂ ਜੀਵਨ ਸਫਲ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਮੰਨ ਕੇ ਆਪਣਾ ਜੀਵਨ ਸਫਲ ਕਰੀਏ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਕੁਲਵਿੰਦਰ ਸਿੰਘ ਹੈ ਜੀ। ਇਹ ਸ਼ੋਭਾ ਯਾਤਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ। ਇਹ ਸ਼ੋਭਾ ਯਾਤਰਾ ਗੁਰਦੁਆਰਾ ਲੋਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਪੁਤਲੀ ਘਰ ਬਾਸਰ ਕੇ ਜਨਮ ਸਥਾਨ ਵਿਖੇ ਪਹੁੰਚੇਗਾ। ਇਹ ਹਰ ਸਾਲ ਇਸੇ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਆਪਾਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਿੱਖ ਕੌਮ ਵੱਲੋਂ ਵੀ ਹਰ ਬੰਦਾ ਅੰਮ੍ਰਿਤਧਾਰੀ ਹੋਵੇ, ਅੰਮ੍ਰਿਤ ਛਕੇ, ਨਸ਼ਿਆਂ ਤੋਂ ਮੁਕਤ ਹੋਵੇ, ਨਸ਼ਿਆਂ ਤੋਂ ਦੂਰ ਰਹੋ। ਇਹੋ ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ। ਲਓ ਜੀ, ਅਸੀਂ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਜਿਹੜੇ ਗੁਰੂ ਪਿਆਰੇ ਲਾਡਲੀ ਫੌਜ ਹੈ, ਸਾਜੀ ਨਵਾਜੇ ਗੁਰੂ ਸਾਹਿਬ ਵੱਲੋਂ ਵੀ ਇੱਥੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਜ਼ਾਲਮ ਔਰ ਜ਼ੁਲਮ ਦੇ ਨਾਲ ਜੰਗ ਲੜੀ ਆ ਤੇ ਉਹ ਇੱਕ ਕਾਠ ਦੀ ਜਿਹੜੀ ਆ ਤੋਪ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਕਿਲ੍ਹਾ ਸ੍ਰੀ ਗੁਰੂ ਲੋਹਗੜ੍ਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਜੋ ਪਹਿਲੀ ਜੰਗ ਪਹਿਲੀ ਇੱਥੇ ਫਤਿਹ ਕੀਤੀ ਆ, ਜੋ ਮੁਗਲ ਸਰਕਾਰਾਂ ਬੀਬੀ ਵੀਰੋ ਜੀ ਦਾ ਵਿਆਹ ਧਰਿਆ ਹੋਇਆ, ਬਿਨ ਦੱਸਿਆ ਹੀ ਹਮਲਾ ਬੋਲ ਦਿੱਤਾ ਤੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਕਿਹਾ, ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਕੋਲ ਕੋਈ ਸ਼ਾਸਤਰ ਨਹੀਂ ਆ, ਕੋਈ ਜੰਗ ਦੀ ਤਿਆਰੀ ਨਹੀਂ, ਮੁਗਲ ਚੜ੍ਹ ਕੇ ਆ ਗਏ, ਤਿਆਰੀ ਕਿੱਦਾਂ ਕਰਨੀ? ਮਹਾਰਾਜ ਨੇ ਕਾਠ ਦੀ ਇੱਕ ਤੋਪ ਪਈ ਸੀ, ਆਖਣ ਲੱਗੇ ਇਸ ਵਿੱਚ ਵੱਟੇ ਪਾਓ, ਇਹੀ ਗੋਲਿਆਂ ਦਾ ਕੰਮ ਦੇਗੀ। ਇਹ ਸਿੱਖ ਕੌਮ ਨੇ ਪਹਿਲੀ ਜੰਗ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਫਤਿਹ ਕੀਤੀ ਹੈ ਜੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਦੋ ਚਾਰ ਜਣੇ ਇਕੱਲੇ ਇਕੱਲੇ ਜੈਕਾਰਾ ਲਾ ਦਿਓ। ਇੱਧਰ ਆਇਓ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋਨਿਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।